ਸੋ ਜਿਵੇਂ ਆਪਾਂ ਆਪਣੇ ਸਿੱਖ ਧਰਮ ਦੇ ਵਿੱਚ ਖਾਲਸੇ ਦੀ ਬਹੁਤ ਮਹੱਤਤਾ ਹੈਗੀ ਆ, ਖਾਲਸਾ ਜਿਹੜਾ ਸ਼ਬਦ ਆ, ਜੇ ਆਪਾਂ ਉਹਦੀ ਗੱਲ ਕਰੀਏ ਤਾਂ ਉਹ ਆਪਣੇ ਆਪ ਦੇ ਵਿੱਚ ਖਾਲਸਾ ਦਾ ਕੀ ਅਰਥ ਹੁੰਦਾ ਹੈ?
ਖਾਲਸਾ ਅਰਬੀ ਭਾਸ਼ਾ ਦਾ ਸ਼ਬਦ ਹੈ ਜੀ।
ਜੀ।
ਅਰਬੀ ਤੇ ਫਾਰਸੀ ਦੇ ਵਿੱਚ ਇਹਦੇ ਦੋ ਤਰ੍ਹਾਂ ਇਹਨੂੰ ਡਿਫਾਈਨ ਕੀਤਾ ਜਾਂਦਾ ਹੈ।
ਹੂੰ ਹੂੰ
ਅਰਬੀ ਦੇ ਵਿੱਚ ਇਹਦੇ ਜਿਹੜੇ ਅਰਥ ਨੇ ਉਹ ਸ਼ੁੱਧ ਸਰੂਪ ਦੇ ਰੂਪ ਦੇ ਵਿੱਚ ਹੈ, ਹਾਂਜੀ, ਜਿਹੜਾ ਮਿਲਾਵਟ ਤੋਂ ਰਹਿਤ ਹੋਵੇ।
ਜੀ।
ਤੇ ਜਦੋਂ ਫਾਰਸੀ 'ਚ ਇਹਨੂੰ ਬਿਆਨ ਕੀਤਾ ਜਾਂਦਾ, ਉਹ ਜ਼ਮੀਨ ਹੈ ਜਿਹੜੀ ਸਿੱਧੀ ਬਾਦਸ਼ਾਹ ਦੇ ਇਖਤਿਆਰ 'ਚ ਹੁੰਦੀ ਹੈ।
ਹਾਂਜੀ।
ਔਰ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੋਲ ਪੜ੍ਹਦੇ ਸੁਣਦੇ ਹਾਂ ਤਾਂ ਉੱਥੇ ਸਾਨੂੰ ਸਪਸ਼ਟ ਹੋ ਜਾਂਦਾ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਹੂੰ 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 ਜੀ।
ਹੁਣ ਇਹ ਖਾਲਸਾ ਇੱਕ ਸ਼ਖਸੀ ਆਇਡੈਂਟੀਟੀ ਵੀ ਹੈ, ਸਾਮੂਹਿਕ ਵੀ ਹੈ।
ਹੂੰ ਜੀ।
ਸ਼ਖਸੀ ਇੱਕ ਇੰਡੀਵਿਜੂਅਲ ਕਿਸੇ ਸਿੱਖ ਦੇ ਨਾਲ, ਸਿੰਘ ਦੇ ਨਾਲ ਜੁੜੀ ਹੋਈ ਵੀ ਜਦੋਂ ਉਹ ਗੁਰੂ ਦਾ ਰੂਪ ਹੋ ਜਾਏ, ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਉਹ ਪਰਮੇਸ਼ਰ ਚ ਮਰਜ ਹੋ ਜਾਏ।
ਹਾਂਜੀ। ਹਾਂਜੀ। ਜੀ।
ਇਹ ਅਸਲ ਦੇ ਵਿੱਚ ਹੈ ਸਾਰਾ ਸ਼ਿਖਰੀ ਪਸਾਰਾ ਜੀ।
ਹੂੰ
ਵੀ ਇਹ ਨਾ ਤੇ ਸਿਰਫ ਤਖੱਲੁਸ ਹੈ, ਨਾ ਹੀ ਇਹ ਸਿਰਫ ਇੱਕ ਲਕਬ ਆ ਵੀ ਜਿਵੇਂ ਪਿੱਛੇ ਅਸੀਂ ਵਰਡ ਕੋਈ ਯੂਜ਼ ਕਰਦੇ ਹੁੰਦੇ।
ਹਾਂਜੀ।
ਇਹ ਆਪਣੇ ਆਪ ਦੇ ਵਿੱਚ ਇੱਕ ਸੰਪੂਰਨ ਸਿਧਾਂਤ ਹੈ, ਪੂਰਨਤਾ ਹੈ।
ਹੂੰ ਹੂੰ ਹੂੰ
ਐਵੇਂ ਕਹਿ ਲਈਏ ਵੀ ਕੋਈ ਡੈਸਟੀਨੇਸ਼ਨ ਤੇ ਪਹੁੰਚਿਆ ਹੋਇਆ ਜਦੋਂ ਕੋਈ ਪੂਰਨ ਹੋ ਜਾਏ, ਹੈ ਨਾ।
ਜੀ।
ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੀ ਜਿਹੜੀ ਥਿਊਰੀ ਹੈ ਗੁਰਬਾਣੀ ਦੇ ਵਿੱਚ, ਇਹ ਉਹਦਾ ਪਰਿਚਾਇਕ ਹੈ ਜਾਂ ਉਹਦੀ ਆਇਡੈਂਟੀਫਿਕੇਸ਼ਨ ਹੈ ਜਿਹੜੀ ਬਾਹਰ ਪ੍ਰਗਟ ਹੁੰਦੀ ਹੈ।
ਹੂੰ
ਤੋ ਖਾਲਸਾ ਇਸ ਕਰਕੇ ਮਹਾਰਾਜ ਉਹਨੂੰ ਅਕਾਲ ਪੁਰਖ ਕੀ ਫੌਜ ਕਹਿੰਦੇ ਨੇ। ਹੁਣ ਫੌਜ ਸਾਮੂਹਿਕ ਹੁੰਦੀ ਹੈ, ਪਰ ਗੁਰਮਤਿ ਦੇ ਵਿੱਚ ਫੌਜ ਦੇ ਅਰਥ ਸਾਮੂਹਿਕ ਤੇ ਸ਼ਖਸੀ ਦੋਵੇਂ ਹੀ ਨੇ।
ਹੂੰ ਜੀ।
ਜਿਵੇਂ ਹੁਣ ਤੁਸੀਂ ਕਈ ਵਾਰੀ ਸੁਣਿਆ ਹੋਣਾ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਆਪਣੀਆਂ, ਉਹਦੇ ਵਿੱਚ ਜਦੋਂ ਇੱਕ ਸਿੰਘ ਵੀ ਆਏ ਤਾਂ ਉਹ ਕਹਿੰਦੇ ਨੇ ਵੀ ਫੌਜਾਂ ਆਈਆਂ ਨੇ।
ਜੀ।
ਤੁਸੀਂ ਬਹੁਤੀ ਵਾਰੀ ਆਪਾਂ ਦੇਖਾਂਗੇ ਸਾਡੇ ਟ੍ਰੈਡੀਸ਼ਨਲ ਬੋਲੇ ਨੇ ਬੜੇ ਵੱਡੇ, ਤੇ ਜਦੋਂ ਸਾਮੂਹਿਕ ਰੂਪ ਦੇ ਵਿੱਚ ਕੋਈ ਦਲ ਆਏ ਉਹਨੂੰ ਵੀ ਫੌਜਾਂ ਕਹਿੰਦੇ ਨੇ, ਹੈ ਨਾ।
ਹਾਂਜੀ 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 ਹਾਂਜੀ। ਹੂੰ ਬਿਲਕੁਲ। ਹਾਂਜੀ।
ਤਾਂ ਇਸ ਕਰਕੇ ਜਿਹੜਾ ਇਹ ਹੈ ਮਤਲਬ ਵੀ ਉਹ ਲੋਕ ਜਾਂ ਉਹ ਹਸਤੀ, ਉਹ ਸਮੂਹ ਜਿਹੜਾ ਗੁਰੂ ਦੇ ਦੱਸੇ ਮਾਰਗ ਦੇ ਉੱਤੇ ਤਤਪਰ ਨਿਰੰਤਰ ਚੱਲਦਾ ਹੋਇਆ ਪੂਰਨਤਾ ਨੂੰ ਪ੍ਰਾਪਤ ਹੋ ਗਿਆ, ਔਰ ਜਿਹਦਾ ਆਪਣਾ ਕੋਈ ਹੁਣ ਆਪਣਾ ਆਪਾ ਕੁਝ ਬਚਿਆ ਹੀ ਨਹੀਂ, ਜਿਹਦੇ ਵਿੱਚ ਆਪਣਾ ਕੁਝ ਰਹਿ ਜਾਵੇ ਉੱਥੇ ਮਨੁੱਖ ਦੀ ਆਪਣੀ ਸੈਲਫ ਆਇਡੈਂਟੀਟੀ ਰਹਿੰਦੀ ਹੈ।
ਜੀ। ਬਿਲਕੁਲ। ਆਪਣਾ ਕੁਛ ਹੈ ਹੀ ਨਹੀਂ। ਹੂੰ ਬਿਲਕੁਲ।
ਪਾਲੀ ਭਾਸ਼ਾ ਚੋਂ ਜਿਹੜਾ ਸਿੰਘ ਵਰਡ ਆਇਆ ਜਾਂ ਸਿੱਖ ਦੇ ਜਿਹੜੀ ਉਹਨਾਂ ਨੇ ਡਿਫਾਈਨ ਕੀਤਾ ਉਹਨੂੰ, ਜਦੋਂ ਸਰਦਾਰ ਕਪੂਰ ਸਿੰਘ ਸਿੰਘ ਨੂੰ ਡਿਫਾਈਨ ਕਰਦੇ ਨੇ, ਉਹ ਕਹਿੰਦੇ ਨੇ ਵੀ ਸਿੰਘ ਉਹ ਹੈ ਵੀ ਜਿਹੜੇ ਪੂਰਨ ਪ੍ਰਾਪਤੀ ਕਰ ਚੁੱਕੇ ਨੇ,
ਹੂੰ ਹੂੰ ਹਾਂਜੀ। ਬਿਲਕੁਲ।
ਵੀ ਹੁਣ ਉਹ ਇਹ ਤੁਰੇ ਹੋਏ ਨਹੀਂ, ਜਿਹੜਿਆਂ ਨੇ ਪ੍ਰਾਪਤ ਕਰ ਲਿਆ, ਔਰ ਉਹਨਾਂ ਦੀ ਆਪਣੀ ਸੈਲਫ ਆਇਡੈਂਟੀਟੀ ਕੋਈ ਰਹਿ ਹੀ ਨਹੀਂ ਗਈ।
ਹੂੰ ਜੀ।
ਜਿਵੇਂ ਬੂੰਦ ਜਦੋਂ ਸਾਗਰ 'ਚ ਮਿਲ ਜਾਏ ਉਹਦੀ ਆਪਣੀ ਕੋਈ ਸੈਲਫ ਆਇਡੈਂਟੀਟੀ ਨਹੀਂ, ਉਹ ਸਾਗਰ ਹੀ ਹੋ ਜਾਂਦੀ ਹੁੰਦੀ ਹੈ।
ਬੂੰਦ ਬੂੰਦ ਨਹੀਂ ਰਹਿੰਦੀ ਫਿਰ ਉਹ। ਹਾਂ,
ਤੁਸੀਂ ਉਹਨੂੰ ਉਹਦੇ ਵਿੱਚੋਂ ਭਾਲੋਗੇ ਵੀ ਉਹ ਲੱਭਣੀ ਨਹੀਂ ਹੈ, ਨਹੀਂ ਨਾ।
ਲੱਭਣੀ ਨਹੀਂ।
ਤਾਂ ਇਸ ਕਰਕੇ ਇਹ ਖਾਲਸੇ ਦਾ ਜਿਹੜਾ ਕਨਸੈਪਟ ਹੈ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ, ਇਸ ਕਰਕੇ ਇਹਦੇ ਵਿੱਚ ਪਹਿਲਾ ਸਮਰਪਣ ਹੈ।
ਬਿਲਕੁਲ।
ਅਸੀਂ ਜਦੋਂ ਵੀ ਪੜ੍ਹਦੇ ਸੁਣਦੇ ਬਚਪਨ ਤੋਂ ਹੀ ਆਏ ਹਾਂ ਆਪਾਂ ਸਾਰੇ, ਕਿਉਂਕਿ ਅਸੀਂ ਉਹਨਾਂ ਪਰਿਵਾਰਾਂ 'ਚ ਪੈਦਾ ਹੋਏ, ਮਹਾਰਾਜ ਜੀ ਨੇ ਰਹਿਮਤ ਕੀਤੀ ਵੀ ਸਾਡੇ ਬਜ਼ੁਰਗਾਂ ਤੋਂ ਅਸੀਂ ਉਹ ਗੱਲਾਂ ਸੁਣਦੇ ਆ ਰਹੇ।
ਜੀ। ਹਾਂਜੀ।
ਫਿਰ ਜੇ ਤੁਹਾਡਾ ਵਾਹ ਵਾਸਤਾ ਜਦੋਂ ਇਤਿਹਾਸ ਦੇ ਨਾਲ, ਹਿਸਟੋਰੀਕਲ ਗ੍ਰੰਥਾਂ ਦੇ ਨਾਲ, ਵੱਡੀਆਂ ਕਿਤਾਬਾਂ ਦੇ ਨਾਲ ਪੈਂਦਾ, ਫਿਰ ਤੁਹਾਨੂੰ ਉਹਦੇ ਵਿੱਚੋਂ ਉਹ ਚੀਜ਼ਾਂ ਰੀਅਲਾਈਜ਼ ਹੋ ਜਾਂਦੀਆਂ ਨੇ ਵੀ ਹਕੀਕਤ ਤਾਂ ਇਹੀ ਸੀ, ਹੈ ਨਾ।
ਮਿਲਦੀਆਂ ਨੇ। ਬਿਲਕੁਲ। ਹੂੰ
ਤਾਂ ਉਹਦੇ ਵਿੱਚ ਵੇਖੋ ਵੀ ਮਹਾਰਾਜ ਜਦੋਂ ਖਾਲਸਾ ਸਾਜਦੇ ਨੇ
ਹੂੰ
ਉਦੋਂ ਪਹਿਲਾਂ ਸਿੱਖਾਂ ਤੋਂ ਉਹਨਾਂ ਦਾ ਆਤਮ ਜਿਹੜਾ ਹੈ, ਉਹਨਾਂ ਦੀ ਜਿਹੜੀ ਸੈਲਫ ਆਇਡੈਂਟੀਟੀ ਜਾਂ ਸੈਲਫ ਆ, ਉਹਦੀ ਮੰਗ ਕਰਦੇ ਨੇ ਵੀ ਮੈਨੂੰ ਚਾਹੀਦਾ ਹੈ ਨਾ।
ਬਿਲਕੁਲ। ਚਾਹੀਦਾ, ਹਾਂਜੀ।
ਵੀ ਜਦੋਂ ਆਪਾਂ ਪੜ੍ਹਦੇ ਹਾਂ ਵੀ ਹਿਸਟਰੀ ਦੇ ਵਿੱਚ ਮਹਾਰਾਜ ਮੰਚ ਤੇ ਆਏ, ਕਿਰਪਾਨ ਨੰਗੀ ਹੱਥ 'ਚ ਹੈ, ਅੱਗੇ ਪੂਰੀ ਭੀੜ 80,000 ਦੀ ਹੈ ਨਾ ਸੰਗਤ ਬੈਠੀ ਹੈ, ਔਰ ਸੱਚੇ ਪਾਤਸ਼ਾਹ ਕਹਿੰਦੇ ਨੇ ਇੱਕ ਸੀਸ ਦੀ ਲੋੜ ਆ।
ਹਾਂ, ਤੇ ਪੰਜ ਸੀਸ ਮੰਗੇ। ਹਾਂਜੀ। ਹਾਂ ਹਾਂ, ਬਿਲਕੁਲ।
ਹੁਣ ਸੀਸ ਦੀ ਲੋੜ ਉਹ ਉੱਥੇ ਹੈ ਵੀ ਹਿਸਟੋਰੀਕਲ 3 ਵਾਰੀ ਮਹਾਰਾਜ ਜੀ ਨੇ ਬੋਲਿਆ।
ਹੂੰ।
ਪਹਿਲਾਂ ਸਾਰੇ ਸ਼ਸ਼ੋਪੰਜੀ 'ਚ ਨੇ। ਗੁਰੂ ਸਾਹਿਬ ਜੀ ਦਾ ਇਹ ਰੂਪ ਪਹਿਲੀ ਵਾਰੀ ਬਹੁਤ ਵੇਖਣ ਦਾ ਵੀ ਅਚਰਜਤਾ ਸੀ ਲੋਕਾਂ ਦੇ ਵਿੱਚ, ਹੈ ਨਾ, ਵੀ ਤੁਸੀਂ ਕਦੀ ਖੁਦ ਵੀ ਇਮੈਜਿਨ ਕਰਕੇ ਵੇਖੋ ਜਾਂ ਸਾਨੂੰ ਵੀ, ਵੀ ਜੇ ਕਿਸੇ ਸਮੇਂ ਕੋਈ ਯਕਦਮ ਹੀ ਮਹਾਰਾਜ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਇਹ ਕਹਿ ਦੇਣ ਵੀ ਮੈਨੂੰ ਆਹ ਚਾਹੀਦਾ, ਬੰਦਾ ਠਟੰਬਰ ਜਾਂਦਾ ਜੀ।
ਜੀ। ਹੂੰ। ਹਾਂਜੀ। ਹਾਂਜੀ, ਬਿਲਕੁਲ।
ਇੱਕ ਹੁੰਦਾ ਸਿਧਾਂਤਕ ਤੌਰ ਤੇ ਗੱਲਾਂ ਸੁਣੀ ਜਾਣੀ, ਅਸੀਂ ਬਹੁਤੀ ਵਾਰੀ ਸੁਣ ਕੇ ਨਾ ਯੂਜ਼ ਟੂ ਹੋ ਜਾਂਦੇ ਹੁੰਦੇ ਹਾਂ।
ਹੂੰ।
ਸਾਨੂੰ ਲੱਗਦਾ ਹੁੰਦਾ ਵੀ ਤੁਹਾਨੂੰ ਜਿਵੇਂ ਪਤਾ ਲੱਗ ਗਿਆ ਜਾਂ ਤੁਹਾਨੂੰ ਜਿਵੇਂ ਰੀਅਲਾਈਜੇਸ਼ਨ ਹੋ ਗਈ ਹੈ, ਪਰ ਇਹ ਐਵੇਂ ਦਾ ਨਹੀਂ ਹੈਗਾ।
ਹੂੰ। ਹੂੰ।
ਜਿੱਥੇ ਤੁਹਾਨੂੰ ਹਾਲੇ ਮਹਿਸੂਸ ਹੋ ਰਿਹਾ ਵੀ ਮੈਨੂੰ ਪਤਾ ਲੱਗ ਗਿਆ ਹੈ ਜਾਂ ਮੈਨੂੰ ਇਸ ਚੀਜ਼ ਦਾ ਗਿਆਨ ਹੋ ਗਿਆ, ਉੱਥੇ ਹਾਲੇ ਤੁਹਾਨੂੰ ਪਤਾ ਹੀ ਨਹੀਂ,
ਉੱਥੇ ਤਾਂ ਗਿਆਨ ਸ਼ੁਰੂ ਹੁੰਦਾ।
ਉੱਥੇ ਹਾਲੇ ਕੁਝ ਹੈ ਹੀ ਨਹੀਂ।
ਹਾਂਜੀ।
ਜਦੋਂ ਆਪਣਾ ਕੁਝ ਰਹਿ ਹੀ ਨਹੀਂ ਜਾਂਦਾ, ਸਭ ਕੁਝ ਮਹਾਰਾਜ ਜੀ ਦਾ ਹੀ ਹੋ ਜਾਂਦਾ, ਹੈ ਨਾ।
ਹਾਂਜੀ।
ਔਰ ਇੱਕ ਕਮਾਲ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਾਂ ਸਿੱਖ ਧਰਮ ਦੇ ਵਿੱਚ ਗੁਰੂ ਦੀ, ਸੱਚੇ ਪਾਤਸ਼ਾਹ ਆਪਣੇ ਆਪ ਨੂੰ ਵੀ ਉਹਦੇ ਚੋਂ ਮਨਫੀ ਕਰ ਦਿੰਦੇ ਨੇ ਵੀ ਇਹ ਨਹੀਂ ਵੀ ਤੁਸੀਂ ਮੇਰੇ ਥਰੂ ਜਾਂ ਮੈਂ ਹਾਂ ਉਹ ਤੁਸੀਂ ਕਰ ਰਹੇ ਹੋ।
ਹੂੰ ਹੂੰ। ਬਿਲਕੁਲ।
ਸੱਚੇ ਪਾਤਸ਼ਾਹ ਸਿੱਧਾ ਹੀ ਉਹਨੂੰ ਆਇਡੈਂਟੀਫਾਈ ਅਕਾਲ ਪੁਰਖ ਦੀ ਫੌਜ ਦੇ ਨਾਲ ਹੀ ਕਰਵਾਉਂਦੇ।
ਠੀਕ।
ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਫਿਰ ਮਹਾਰਾਜ ਇਹ ਨਹੀਂ ਕਹਿ ਰਹੇ ਵੀ ਇਹ ਮੇਰੀ ਮਰਜ਼ੀ ਹੈ ਵੀ ਮੈਂ ਤੁਹਾਨੂੰ ਬਣਾ ਰਿਹਾ ਜਾਂ ਪ੍ਰਗਟ ਕਰ ਰਿਹਾ, ਇਹ ਪ੍ਰਮਾਤਮ ਦੀ ਮੌਜ ਦੇ ਵਿੱਚੋਂ।
ਹੂੰ। ਹੂੰ ਹੂੰ।
ਔਰ ਮੌਜ ਹੁੰਦਾ ਜਦੋਂ ਕੋਈ ਬਹੁਤ ਚੜ੍ਹਦੀ ਕਲਾ ਪ੍ਰਸੰਨਤਾ 'ਚ ਹੋਵੇ, ਵੰਡਰ 'ਚ ਹੋਵੇ, ਅਚਰਜਤਾ 'ਚ ਹੋਵੇ ਜਾਂ ਪੂਰੇ ਆਨੰਦ 'ਚ।
ਬਿਲਕੁਲ। ਆਨੰਦ ਚ ਹੋਣਾ। ਹਾਂਜੀ।
ਪਰਮਾਤਮਾ ਜਦੋਂ ਪੂਰਨ ਖੇੜੇ 'ਚ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਖਾਲਸਾ ਸਾਜਨਾ ਦੀ ਤਾਕੀਦ ਕੀਤੀ ਹੈ ਨਾ। ਵੀ ਮਹਾਰਾਜ ਕਹਿੰਦੇ ਮੈਂ ਤੇ ਉਹਦਾ ਹੁਕਮ ਵਜਾ ਰਿਹਾ ਹੈ ਨਾ, ਮੈਂ ਹੂੰ ਪਰਮ ਪੁਰਖ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਹੈ ਨਾ।
ਹੂੰ, ਬਿਲਕੁਲ। ਹੂੰ, ਬਿਲਕੁਲ। ਹਾਂ।
ਜਿਵੇਂ ਮੈਨੂੰ ਪ੍ਰਮਾਤਮਾ ਕਹਿ ਰਿਹਾ ਮੈਂ ਉਵੇਂ ਕਰ ਰਿਹਾ।
ਹੂੰ।
ਔਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਯਾਹੀ ਕਾਜ ਧਰਾ ਹਮ ਜਨਮ, ਸਮਝ ਲੇਹੋ ਸਾਧੂ ਸਭ ਮਨਮੰ, ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਹੂੰ।